ਇੱਕ ਖਾਮੋਸ਼ ਘਰ, ਬਾਹਰ ਲੋਕਾਂ ਦੀ ਭੀੜ, ਚਿਹਰਿਆਂ ਤੇ ਗਮ ਅਤੇ ਅੱਖਾਂ ਵਿੱਚ ਹੰਝੂ। ਦੋਸਤੋ, ਅੱਜ ਪੰਜਾਬ ਦੇ ਹਾਸੇ ਦਾ ਸੂਰਜ ਡੁੱਬ ਗਿਆ। ਉਹ ਹਾਸੇ ਜੋ ਹਰ ਘਰ ਵਿੱਚ ਖੁਸ਼ੀਆਂ ਲਿਆਉਂਦਾ ਸੀ, ਉਹ ਮੁਸਕਾਨ ਜੋ ਹਰ ਦੁੱਖ ਭੁਲਾ ਦਿੰਦੀ ਸੀ, ਅੱਜ ਸਾਡੇ ਵਿਚਕਾਰ ਨਹੀਂ ਰਿਹਾ। ਲੋਕ ਭੱਲਾ ਜੀ ਦੀਆਂ ਪੁਰਾਣੀਆਂ ਫਿਲਮਾਂ ਦੇ ਸੀਨ ਫੋਨ ਤੇ ਦੇਖ ਰਹੇ ਹਨ ਤੇ ਹੱਸਣ ਦੀ ਬਜਾਏ ਰੋ ਰਹੇ ਹਨ। ਭੱਲਾ ਸਾਹਿਬ, ਤੁਸੀਂ ਸਾਡੇ ਦਿਲਾਂ ਨੂੰ ਹਸਾਉਂਦੇ ਰਹੇ, ਪਰ ਕਿਸੇ ਨੇ ਸੋਚਿਆ ਸੀ ਕਿ ਤੁਸੀਂ ਇਸ ਤਰ੍ਹਾਂ ਚੁੱਪਚਾਪ ਚਲੇ ਜਾਵੋਗੇ? ਇੱਕ ਬੱਚਾ ਆਪਣੀ ਮਾਂ ਨੂੰ ਪੁੱਛਦਾ, "ਮਾਂ, ਉਹ ਅੰਕਲ ਕਿੱਥੇ ਗਏ ਜੋ ਹਮੇਸ਼ਾ ਹਸਾਉਂਦੇ ਸਨ?" "ਪੁੱਤਰ, ਉਹ ਅੰਕਲ ਹੁਣ ਸਾਨੂੰ ਉੱਪਰੋਂ ਦੇਖ ਰਹੇ ਹਨ। ਜਦੋਂ ਵੀ ਹੱਸੇਂਗਾ, ਸਮਝੀਂ ਉਹ ਅੰਕਲ ਤੇਰੇ ਨਾਲ ਨੇ।" ਅੰਤ ਵਿੱਚ ਭੱਲਾ ਜੀ ਦੀ ਤਸਵੀਰ ਸਾਹਮਣੇ ਮੋਮਬੱਤੀਆਂ ਜਲ ਰਹੀਆਂ ਹਨ। ਜਸਵਿੰਦਰ ਭੱਲਾ ਜੀ, ਤੁਸੀਂ ਗਏ ਨਹੀਂ, ਤੁਸੀਂ ਸਾਡੇ ਦਿਲਾਂ ਵਿੱਚ ਵੱਸਦੇ ਹੋ। ਪਰਮਾਤਮਾ ਭੱਲਾ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੁਸੀਂ ਵੀ ਦੋਸਤੋ ਕਮੈਂਟ ਵਿੱਚ ਇਹਨਾਂ ਦੇ ਵਾਸਤੇ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ।